ਤੇ ਸਰੀਰਕ ਜੀਵਨ ਇਸ ਕਰਕੇ ਦਿੱਤਾ ਕਿ ਗੁਰੂ ਵਾਲੇ ਬਣ ਕੇ ਆਤਮਿਕ ਜੀਵਨ ਗੁਰੂ ਤੋਂ ਲਿਓ। ਜੇ ਕੇਵਲ ਸਰੀਰਕ ਜੀਵਨ ਹੈ ਤੇ ਫਿਰ ਜੰਮਦੇ ਮਰਦੇ ਰਹੋਗੇ, ਤੇ ਜਿੱਦਣ ਗੁਰੂ ਕੋਲੋਂ ਆਤਮਿਕ ਜੀਵਨ ਮਿਲ ਗਿਆ, ਬਸ ਉਸ ਦਿਨ ਤੁਹਾਨੂੰ ਸਥਿਰਤਾ ਪ੍ਰਾਪਤ ਹੋ ਜਾਣੀ, ਜਨਮ ਮਰਨ ਕਟਿਆ ਜਾਣਾ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੂੰ ਪ੍ਰਸ਼ਨ ਕੀਤਾ, ਕਿਤ ਬਿਧ ਪੁਰਖਾ ਜਨਮ ਵਟਾਇਆ, ਕਾਹੇ ਕੋ ਤੁਝ ਇਹ ਮਨ ਲਾਇਆ? ਤੇ ਸਤਿਗੁਰੂ ਦਾ ਉੱਤਰ ਸੀ, ਸਤਿਗੁਰ ਕੈ ਜਨਮੈ ਗਵਨ ਵਟਾਇਆ। ਕਿ ਜਦੋਂ ਤੱਕ ਸਾਡਾ ਕੇਵਲ ਮਾਤਾ ਪਿਤਾ ਦੇ ਘਰ ਜਨਮ ਹੈ, ਸਾਡੀ ਸਾਰਿਆਂ ਦੀ ਸ਼ੁਰੂਆਤ ਮਾਂ ਦੀ ਕੁੱਖ ਹੈ ਤੇ ਅੰਤ ਸਾਡਾ ਸਾਰਿਆਂ ਦਾ ਧਰਤੀ ਦੀ ਕੁੱਖ ਹੈ। ਪਰ ਜਿਸ ਦਿਨ ਗੁਰੂ ਦੀ ਕੁੱਖ ਤੋਂ ਜਨਮ ਹੋਵੇ, ਜਿਸ ਦਿਨ ਸਾਡਾ ਗੁਰੂ ਘਰ ਜਨਮ ਹੋਵੇਗਾ, ਸ਼ਬਦ ਦੀ ਕੁੱਖ ਵਿੱਚੋਂ, ਖੰਡੇ ਦੀ ਪੌਲ ਦੀ ਕੁੱਖ ਵਿੱਚੋਂ, ਤੇ ਸੱਚਮੁੱਚ ਉਸ ਦਿਨ ਸਾਡਾ ਗਵਨ ਮਿਟ ਜਾਣਾ ਹੈ। ਸਰੀਰਕ ਅੰਤ ਭਾਵੇਂ ਧਰਤੀ ਦੀ ਕੁੱਖ ਹੋਵੇ, ਪਰ ਆਤਮਾ ਦਾ ਟਿਕਾਣਾ ਉੱਥੇ ਹੋਵੇਗਾ ਜਿੱਥੋਂ ਆਤਮਾ ਵਿਛੜ ਕੇ ਜੂਨਾਂ ਵਿੱਚ ਪਈ। ਛਾਹੋਂ ਵਿਛੜਿਆ ਵਣਜਾਰਾ, ਨਿਰੰਕਾਰ ਕੈ ਦੇਹ ਜਾਹੇ ਤਾਂ ਸੁਖ ਲਹੈ ਮਹਾਰਾ। ਸਾਹਿਬ ਕਹਿਣ ਲੱਗੇ, ਤੁਸੀਂ ਪੁੱਛਿਆ ਕਿਤ ਬਿਧ ਪੁਰਖਾ ਜਨਮ ਵਟਾਇਆ, ਤੇ ਸਾਡਾ ਆਨਸਰ ਹੈ, ਉੱਤਰ ਹੈ, ਸਤਿਗੁਰ ਕੈ ਜਨਮੈ ਗਵਨ ਵਟਾਇਆ। ਜਦੋਂ ਗੁਰੂ ਦੇ ਘਰ ਜਨਮ ਹੋ ਜੇ ਫਿਰ ਗਵਨ ਮਿਟਦਾ ਹੈ। ਤੁਸੀਂ ਪੁੱਛਿਆ ਕਿ ਇਹ ਜਿਹੜਾ ਮਨ ਹੈ ਤੁਸੀਂ ਕਿੱਥੇ ਜੋੜਿਆ? ਅੱਜ ਸਾਡਾ ਸਾਰਿਆਂ ਦਾ ਪ੍ਰਸ਼ਨ ਹੈ ਵੀ ਆਪਾਂ ਕਿਹੜੀ ਬਾਣੀ ਕਿਹੜੇ ਵੇਲੇ ਕਿਹੜੇ ਥਾਂ ਤੇ ਜਾ ਕੇ ਪੜ੍ਹੀਏ ਤੇ ਫਿਰ ਸਾਨੂੰ ਸੁੱਖ ਮਿਲੇਗਾ। ਪਰ ਸਤਿਗੁਰੂ ਨੇ ਤੇ ਕਿਹਾ ਕਿ ਤੂੰ ਜਿੱਥੇ ਵੀ ਹੋਵੇਂ, ਜਦੋਂ ਵੀ ਤੇਰਾ ਚਿੱਤ ਕਰੇ, ਸਰਬ ਵੇਲਾ ਮੁਖ ਪਾਵੋ। ਠੀਕ ਹੈ, ਤੂੰ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਹੈ, ਨਿਤਨੇਮ ਦੀ ਸੰਭਾਲ ਕਰਨੀ ਹੈ, ਪਰ ਜਦੋਂ ਤੇਰਾ ਚਿੱਤ ਕਰੇ ਤੂੰ ਜਿੱਥੇ ਵੀ ਹੋਵੇਂ ਉੱਥੇ ਤੂੰ ਪਰਮਾਤਮਾ ਨੂੰ ਸਿਮਰ ਸਕਦਾ, ਬਾਣੀ ਪੜ੍ਹ ਸਕਦਾ। ਸਾਰੀ ਉਮਰ ਇਹਨਾਂ ਸਵਾਲਾਂ ਦੇ ਵਿੱਚ ਹੀ ਨਾ ਅਟਕਿਆ ਰਵੀ ਵੀ ਮੈਂ ਕਿਹੜੇ ਥਾਂ ਤੇ ਕਿਹੜਾ ਸ਼ਬਦ ਤੇ ਕਿਹੜੇ ਵੇਲੇ ਜਾ ਕੇ ਪੜ੍ਹਾਂ ਤੇ ਫਿਰ ਗੱਲ ਬਣੇ। ਸਤਿਗੁਰੂ ਕਹਿਣ ਲੱਗੇ ਵੀ ਤੁਸੀਂ ਪੁੱਛਿਆ ਕਾਹੇ ਕੋ ਤੁਝ ਇਹ ਮਨ ਲਾਇਆ, ਤੇ ਸਾਹਿਬ ਕਹਿੰਦੇ ਅਸੀਂ ਤਾਂ ਉਹਦੇ ਨਾਲ ਹੀ ਮਨ ਜੋੜਨਾ ਨਾ ਜਿਹਨੇ ਸਾਨੂੰ ਤਨ ਦਿੱਤਾ, ਮਨ ਦਿੱਤਾ, ਧਨ ਦਿੱਤਾ। ਅਨਹਦ ਰਾਤੇ ਇਹ ਮਨ ਲਾਇਆ, ਕਿਉਂਕਿ ਸਾਡਾ ਧਿਆਨ ਜਦੋਂ ਅਸੀਂ ਜਨਮ ਲੈ ਕੇ ਆਉਂਦੇ ਹਾਂ ਪਰਮਾਤਮਾ ਤੋਂ ਟੁੱਟਦਾ ਹੈ, ਤੇ ਜਿੱਥੋਂ ਟੁੱਟਿਆ ਹੋਵੇ ਫਿਰ ਉੱਥੇ ਹੀ ਜੋੜਨਾ ਚਾਹੀਦਾ ਹੈ।